ਹਾਂਜੀ, ਕਾਲ ਦਾ ਵੀ ਕਾਲ ਹੈ ਜੋ ਐਸਾ ਮਹਾਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਅੱਜ ਆਪਾਂ ਇੱਕ ਕਹਾਣੀ ਸੁਣਾਵਾਂਗੇ ਤੁਹਾਨੂੰ, ਜਿਹਦੇ ਨਾਲ ਤੁਹਾਡੇ ਮਨ ਦੇ ਕਈ ਸਵਾਲ ਨੇ ਜਿਹੜੇ ਉਹ ਸ਼ਾਇਦ ਉਹਦੇ ਜਵਾਬ ਦਿੱਤੇ ਜਾਣ। ਪਰ ਉਹਦੇ ਤੋਂ ਪਹਿਲਾਂ ਆਹ ਛੋਟੀਆਂ-ਛੋਟੀਆਂ ਕਲਿੱਪਾਂ ਨੇ, ਇਹ ਜ਼ਰੂਰ ਦੇਖਿਓ, ਫਿਰ ਆਪਾਂ ਅੱਗੇ ਗੱਲ ਕਰਦੇ ਹਾਂ।
ਅਕਾਲ। Thank you. No, no. Thank you. ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ। ਵਾਹਿਗੁਰੂ ਜੀ ਕੀ ਫਤਿਹ। ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ।
ਫਤਿਹ ਬੁਲਾਉਣ ਵਾਲੇ ਤੇ ਅਕਾਲ ਕਹਿਣ ਵਾਲੇ ਇਸ ਗੋਰੇ ਦਾ ਪੇਜ ਆ ਜਿਹੜਾ ਉਹ ਗੱਭਰੂ ਜੀ ਨਾਂ ਤੋਂ ਆ। ਤੁਸੀਂ ਇਹਨੂੰ ਕਿਤੇ ਨਾ ਕਿਤੇ ਇਹਦੀ ਵੀਡੀਓ ਦੇਖੀ ਹੋਣੀ ਆ। ਇਹ ਕਹਿੰਦਾ ਮੈਂ ਡੇਢ ਸਾਲ ਪਹਿਲਾਂ ਇਸੇ ਜਗ੍ਹਾ ਤੇ ਸੀ ਤੇ ਮੈਂ ਕਹਿੰਦਾ ਤੁਸੀਂ ਦੇਖੋ ਵੀਡੀਓ ਬਣਾਉਣਾ, ਮੈਂ ਚੁੱਪ ਕੀਤਾ ਆ, ਕੁਛ ਨਹੀਂ ਬੋਲਿਆ। ਪਰ ਅੱਜ ਕਹਿੰਦਾ ਮੇਰੇ ਵਿੱਚ ਕੁਛ ਬਦਲਿਆ ਹੋਇਆ। ਚੌਂਤੀ ਕੰਟਰੀਆਂ ਘੁੰਮਿਆ ਮੈਂ, ਚੌਂਤੀ ਕੰਟਰੀਆਂ ਦੀਆਂ ਅਲੱਗ-ਅਲੱਗ ਭਾਸ਼ਾ ਮਾੜੀਆਂ ਮੋਟੀਆਂ ਸਿੱਖੀਆਂ, ਪਰ ਜਦੋਂ ਮੈਂ ਭਾਰਤ ਗਿਆ ਤੇ ਫਿਰ ਮੈਂ ਹਿੰਦੀ ਸਿੱਖਣੀ ਅਫੀਸ਼ੀਅਲ ਸ਼ੁਰੂ ਕੀਤੀ ਤੇ ਭਾਰਤ ਦੀਆਂ ਪੰਦਰਾਂ ਸਟੇਟਾਂ ਦੇ ਵਿੱਚ ਮੈਂ ਘੁੰਮਿਆ। ਤੇ ਇਹ ਕਹਿੰਦਾ ਪਰ ਜਦੋਂ ਮੈਂ ਪੰਜਾਬ ਗਿਆ ਤੇ ਜਦੋਂ ਮੈਂ ਉੱਥੇ ਦਾ ਕਲਚਰ ਸਿੱਖਿਆ, ਉੱਥੇ ਜਾ ਕੇ ਸਿੰਘਾਂ ਦੇ ਨਾਲ ਇਹ ਰਿਹਾ, ਇਹਨੇ ਸ਼ਰਧਾਈ ਬਣਾਉਣੀ ਸਿੱਖੀ, ਉਹਨਾਂ ਦੇ ਘੋੜਿਆਂ ਦੀ ਸੇਵਾ ਕੀਤੀ, ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕੀਤੀ। ਕਹਿੰਦਾ ਜਦੋਂ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਅਕਾਲ, ਇਹ ਤਿੰਨ ਚੀਜ਼ਾਂ ਕਹਿਣੀਆਂ ਸਿੱਖ ਲਈਆਂ, ਕਹਿੰਦਾ ਮੇਰੇ ਅੰਦਰ ਇੱਕ ਚੇਂਜ ਆ ਗਿਆ। ਕਹਿੰਦਾ ਅੱਜ ਤੁਸੀਂ ਦੇਖੋ ਮੈਂ ਉਸੇ ਜਗ੍ਹਾ ਤੇ ਹਾਂ ਤੇ ਮੈਂ ਖੁੱਲ੍ਹ ਕੇ ਬੋਲ ਸਕਦਾ। ਇਹ ਕਹਿੰਦਾ ਇਹ ਤਿੰਨ ਸ਼ਬਦਾਂ ਦੇ ਵਿੱਚ ਇੰਨੀ ਪਾਵਰ ਆ, ਕਹਿੰਦਾ ਹੁਣ ਮੇਰਾ ਦਿਲ ਕਰਦਾ ਮੈਂ ਪੂਰੀ ਦੁਨੀਆ 'ਚ ਘੁੰਮ ਘੁੰਮ ਕੇ ਲੋਕਾਂ ਨੂੰ ਦੱਸਾਂ ਵੀ ਇਹ ਤਿੰਨ ਸ਼ਬਦਾਂ ਦੇ ਵਿੱਚ ਕਿੰਨੀ ਤਾਕਤ ਆ। ਕਹਿਣ ਦਾ ਸਿਰਫ ਇੰਨਾ ਹੀ ਮਤਲਬ ਆ ਕਿ ਬਾਹਰੋਂ ਆ ਕੇ ਵੀ ਬੰਦੇ ਪਰਮਾਤਮਾ ਦੇ ਦਰ ਤੋਂ ਰਹਿਮਤਾਂ ਬਖਸ਼ਿਸ਼ਾਂ ਪ੍ਰਾਪਤ ਕਰਦੇ ਆ। ਸਾਡੇ ਨਾਲ ਉਹ ਹੋਇਆ ਹੋਇਆ ਕੁਛ ਪੰਜਾਬੀਆਂ ਦੇ ਨਾਲ, ਸਿੱਖਾਂ ਦੇ ਨਾਲ, ਕਿ ਅਸੀਂ ਕਹਿੰਦੇ ਨਹੀਂ ਹੁੰਦੇ ਵੀ ਘਰ ਦਾ ਜੋਗੀ ਜੋਗੜਾ, ਬਾਹਰਲਾ ਜੋਗੀ ਸਿੱਧ। ਜਿਹੜੀ ਚੀਜ਼ ਆਪਣੇ ਕੋਲੇ ਹੁੰਦੀ ਆ ਉਹਦਾ ਸਾਨੂੰ ਮੁੱਲ ਨਹੀਂ ਹੁੰਦਾ। ਬਾਹਰਲੇ ਲੋਕਾਂ ਨੂੰ ਇਹਦੀ ਤਾਕਤ ਦਾ ਪਤਾ ਵਾ, ਉਹਨਾਂ ਨੂੰ ਅੰਦਾਜ਼ਾ ਲੱਗੀ ਜਾਂਦਾ, ਪਰ ਸਾਡੇ ਲੋਕ ਨੇ ਜਿਹੜੇ ਉਹ ਛੱਡ ਛੱਡ ਕੇ ਭੱਜੀ ਜਾਂਦੇ ਆ। ਗਲਤੀਆਂ ਸਾਡੀਆਂ ਆਪਣੀਆਂ ਨੇ ਤੇ ਤੋਹਮਤਾਂ ਅਸੀਂ ਰੱਬ ਤੇ ਲਾਉਂਦੇ ਹਾਂ, ਭਰੋਸੇ ਸਾਡੇ ਆਪਣੇ ਕੱਚੇ ਆ, ਡੋਲ ਅਸੀਂ ਜਾਂਦੇ ਹਾਂ ਤੇ ਕਹਿੰਦੇ ਅਸੀਂ ਰੱਬ ਨੂੰ ਆ। ਇਹਨਾਂ ਲੋਕਾਂ ਨੂੰ ਤਾਂ ਸਮਝ ਹੈ, ਬਾਹਰੋਂ ਆ ਕੇ ਇਹਨਾਂ ਨੂੰ ਸਿਰਫ ਇਹਨੇ ਤਿੰਨ ਸ਼ਬਦ ਸੁਣੇ ਆ ਤੇ ਇਹਦੀ ਜ਼ਿੰਦਗੀ ਬਦਲ ਗਈ। ਆਹ ਵੀਡੀਓ ਦੀ ਖੂਬਸੂਰਤੀ ਇਹ ਆ ਕਿ ਪਹਿਲੀ ਗੱਲ ਤਾਂ ਜਿਹੜੇ ਬੱਚੇ ਆ ਉਹ ਸੇਵਾ ਕਰਨੀ ਸਿੱਖ ਰਹੇ ਆ, ਉਹ ਰਿਸਪੈਕਟ ਕਰਨੀ ਸਿੱਖ ਰਹੇ ਆ ਗੁਰੂ ਗ੍ਰੰਥ ਸਾਹਿਬ ਜੀ ਦੀ, ਕਿਉਂਕਿ ਜੇ ਤੁਸੀਂ ਧਿਆਨ ਦਿਓਗੇ ਤਾਂ ਉਹਨਾਂ ਨੇ ਜਿਹੜਾ ਗੁੱਡਾ ਰੱਖਿਆ ਹੋਇਆ ਉਹਦਾ ਵੀ ਸਿਰ ਢਕਿਆ ਹੋਇਆ ਰੁਮਾਲ ਦੇ ਨਾਲ।
ਬਾਹਰੋਂ ਆਏ ਹੋਏ ਲੋਕ ਆਪਣੇ ਬੱਚਿਆਂ ਨੂੰ ਵੀ ਆਪਣਾ ਕਲਚਰ ਸਿਖਾ ਰਹੇ ਨੇ, ਪਰ ਸਾਡੇ ਲੋਕ ਆ ਜਿਹੜੇ ਉਹ ਇਹਨਾਂ ਚੀਜ਼ਾਂ ਤੋਂ ਦੂਰ ਹੋਣ ਲੱਗੇ ਹੋਏ ਆ। ਖੈਰ, ਉਹ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ, ਉਹਦੀ ਰਹਿਮਤ, ਕਿਉਂਕਿ ਉਹਦੇ ਹੁਕਮ ਤੋਂ ਬਿਨਾਂ ਕੱਖ ਨਹੀਂ ਹੋਣਾ। ਅੱਜ ਆਪਾਂ ਇੱਕ ਐਸੀ ਕਹਾਣੀ ਸੁਣਾਉਣੀ ਆ ਜਿਹਨੂੰ ਸੁਣਨ ਤੋਂ ਬਾਅਦ ਤੁਹਾਡਾ ਜਿਹੜਾ ਮਨ ਆ, ਤੁਹਾਡੇ ਮਨ ਦੇ ਕਈ ਸਵਾਲ ਨੇ ਜਿਹੜੇ ਉਹ ਅੱਜ ਸ਼ਾਇਦ ਦੂਰ ਹੋ ਜਾਣ। ਇਹ ਕਹਾਣੀ ਛੋਟੀ ਆ ਪਰ ਇਹਦਾ ਸਾਰ ਬਹੁਤ ਵਧੀਆ। ਇੱਕ ਬਜ਼ੁਰਗ ਜਿਹੜੇ ਪਾਠੀ ਸਿੰਘ ਦੀ ਸੇਵਾ ਨਿਭਾ ਰਹੇ ਸੀ, ਜਿਹੜੇ ਸਿਮਰਨ ਕਰਦੇ, ਕਥਾ ਸੁਣਾਉਂਦੇ, ਅਕਸਰ ਹੀ ਉਹਨਾਂ ਨੇ ਕਹਿਣਾ ਕਿ ਰੱਬ ਦੇ ਨਾਮ ਰੱਬ ਦਾ ਨਾਮ ਲਿਆ ਕਰੋ, ਰੱਬ ਦੇ ਨਾਲ ਜੁੜੋ, ਸੱਚ ਦੇ ਮਾਰਗ 'ਤੇ ਚੱਲੋ। ਅਤੇ ਜਿਹੜੇ ਬੰਦੇ ਰੱਬ ਦਾ ਨਾਂ ਨਹੀਂ ਲੈਂਦੇ, ਸੱਚ ਦੇ ਮਾਰਗ 'ਤੇ ਨਹੀਂ ਚੱਲਦੇ, ਰੱਬ ਉਹਨਾਂ ਤੋਂ ਆਪਣੀਆਂ ਸਾਰੀਆਂ ਰਹਿਮਤਾਂ ਬਖਸ਼ਿਸ਼ਾਂ ਵਾਪਸ ਲੈ ਲੈਂਦਾ। ਅਤੇ ਜਿਹੜੇ ਰੱਬ ਦਾ ਨਾਂ ਲੈਂਦੇ ਨੇ, ਰੱਬ ਦੇ ਮਾਰਗ 'ਤੇ ਤੁਰਦੇ ਆ, ਸੱਚ ਦੇ ਮਾਰਗ 'ਤੇ ਤੁਰਦੇ ਆ, ਸੇਵਾ ਸਿਮਰਨ ਕਰਦੇ ਆ, ਉਹਦੇ 'ਤੇ ਜਿਹੜੀਆਂ ਬਖਸ਼ਿਸ਼ਾਂ ਨੇ ਉਹ ਹਮੇਸ਼ਾ ਬਣੀਆਂ ਰਹਿੰਦੀਆਂ ਨੇ। ਇਹ ਗੱਲਾਂ ਸੰਗਤ ਸੁਣਦੀ ਆ ਅਤੇ ਪਿੰਡ ਦੇ ਕੁਛ ਨੌਜਵਾਨ ਨੇ, ਉਹਨਾਂ ਦੇ ਮਨ ਦੇ ਵਿੱਚ ਇੱਕ ਸਵਾਲ ਉੱਠਦਾ ਵੀ ਬਾਬਾ ਇਹ ਜਿਹੜੀ ਗੱਲ ਕਹਿੰਦਾ ਨਾ ਇਹ ਗਲਤ ਆ, ਵੀ ਜਿਹੜੇ ਲੋਕ ਰੱਬ ਦਾ ਨਾਂ ਨਹੀਂ ਲੈਂਦੇ ਉਹ ਤਾਂ ਵੱਧ ਖੁਸ਼ ਦੇਖੇ ਨੇ, ਜਿਹੜੇ ਰੱਬ ਦਾ ਨਾਂ ਲੈਂਦੇ ਨੇ ਉਹ ਦੁਖੀ ਦੇਖੇ ਨੇ ਅਸੀਂ, ਹੈ ਨਾ। ਵੀ ਇਹ ਗੱਲ ਬਾਬਾ ਜੀ ਨੂੰ ਪੁੱਛਣੀ ਚਾਹੀਦੀ ਆ। ਉਹ ਮਨ ਜਿਹਾ ਬਣਾ ਕੇ ਬਾਬਾ ਜੀ ਕੋਲੇ ਆ ਜਾਂਦੇ ਆ, ਆ ਕੇ ਕਹਿੰਦੇ ਬਾਬਾ ਜੀ ਵੀ ਸਾਡਾ ਇੱਕ ਸਵਾਲ ਆ। ਬਾਬਾ ਜੀ ਕਹਿੰਦੇ ਪੁੱਛੋ। ਕਹਿੰਦੇ ਵੀ ਤੁਸੀਂ ਅਕਸਰ ਹੀ ਕਹਿੰਦੇ ਹੋ ਵੀ ਜਿਹੜੇ ਲੋਕ ਰੱਬ ਦਾ ਨਾਂ ਨਹੀਂ ਲੈਂਦੇ, ਸੱਚ ਦੇ ਮਾਰਗ 'ਤੇ ਨਹੀਂ ਚੱਲਦੇ, ਜਿਹੜੇ ਰੱਬ ਦਾ ਸੇਵਾ ਸਿਮਰਨ ਨਹੀਂ ਕਰਦੇ ਹੈਗੇ, ਵੀ ਉਹ ਖੁਸ਼ ਨਹੀਂ ਰਹਿੰਦੇ, ਰੱਬ ਉਹਨਾਂ ਤੋਂ ਆਪਣੀਆਂ ਰਹਿਮਤਾਂ ਖੋਹ ਲੈਂਦਾ। ਵੀ ਪਰ ਉਲਟਾ ਦੂਜੇ ਪਾਸੇ ਅਸੀਂ ਤਾਂ ਦੇਖਿਆ ਵੀ ਜਿਹੜੇ ਲੋਕ ਰੱਬ ਦਾ ਨਾਂ ਲੈਂਦੇ ਨਹੀਂ ਉਹ ਵੱਧ ਖੁਸ਼ ਨੇ, ਜਿਹੜੇ ਰੱਬ ਦਾ ਨਾਂ ਲੈਂਦੇ ਨੇ ਉਹ ਘੱਟ ਖੁਸ਼ ਆ। ਅਤੇ ਬਾਬਾ ਜੀ ਹੱਸ ਪੈਂਦੇ ਆ, ਕਹਿੰਦੇ ਵੀ ਭਾਈ ਇਹ ਹੁਣ ਤੁਹਾਡੇ ਮਨ ਦੇ ਵਿੱਚ ਇੱਕ ਸ਼ੰਕਾ ਪੈਦਾ ਹੋ ਗਿਆ, ਚਲੋ ਆਪਾਂ ਇਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਹਿੰਦੇ ਵੀ ਜਿਹੜੇ ਤੁਸੀਂ ਲੋਕਾਂ ਦੀ ਗੱਲ ਕਰਦੇ ਹੋ ਵੀ ਉਹ ਰੱਬ ਦਾ ਨਾਂ ਨਹੀਂ ਲੈਂਦੇ, ਸੱਚ ਦੇ ਮਾਰਗ 'ਤੇ ਨਹੀਂ ਚੱਲਦੇ ਹੈਗੇ, ਵੀ ਪਰ ਉਹ ਖੁਸ਼ ਨੇ, ਕੀ ਤੁਸੀਂ ਕਦੇ ਉਹਨਾਂ ਨੂੰ ਕਿਸੇ ਗਰੀਬ ਦੀ ਮਦਦ ਕਰਦੇ ਦੇਖਿਆ? ਕਹਿੰਦੇ ਨਹੀਂ ਜੀ। ਕਹਿੰਦੇ ਕੀ ਕਦੇ ਤੁਸੀਂ ਉਹਨਾਂ ਨੂੰ ਦਾਨ ਪੁੰਨ ਕਰਦੇ ਦੇਖਿਆ? ਕਹਿੰਦੇ ਨਹੀਂ ਜੀ। ਕਹਿੰਦੇ ਕੀ ਕਦੇ ਕਿਸੇ ਭੁੱਖੇ ਨੂੰ ਖਵਾਉਂਦੇ ਦੇਖਿਆ? ਕਹਿੰਦੇ ਨਹੀਂ ਜੀ। ਕਹਿੰਦੇ ਕੀ ਕਦੇ ਤੁਸੀਂ ਉਹਨਾਂ ਨੂੰ ਮਿੱਠਾ ਬੋਲਦੇ ਦੇਖਿਆ? ਕਹਿੰਦੇ ਨਹੀਂ ਜੀ। ਕਹਿੰਦੇ ਕੀ ਤੁਸੀਂ ਕਦੇ ਉਹਨਾਂ ਨੂੰ ਸੁੱਖ ਚੈਨ ਦੇ ਨਾਲ ਇੱਕ ਥਾਂ 'ਤੇ ਟਿਕ ਟਿਕ ਕੇ ਬਹਿੰਦੇ ਦੇਖਿਆ? ਕਹਿੰਦੇ ਨਹੀਂ ਜੀ। ਅਤੇ ਸਿੰਘ ਸਾਹਿਬ ਹੱਸ ਪੈਂਦੇ ਆ ਉਹ ਬਜ਼ੁਰਗ, ਕਹਿੰਦੇ ਇਹੀ ਤਾਂ ਉਹ ਰਹਿਮਤਾਂ ਨੇ ਜਿਹੜੀਆਂ ਰੱਬ ਖੋਹ ਲੈਂਦਾ। ਕਹਿੰਦੇ ਚਲੋ ਦੂਜੇ ਪਾਸੇ ਆ ਜਾਂਦੇ ਹਾਂ, ਵੀ ਤੁਸੀਂ ਕਦੇ ਉਹਨਾਂ ਨੂੰ ਗੁਰਦੁਆਰਾ ਸਾਹਿਬ ਆਉਂਦੇ ਦੇਖਿਆ? ਕਹਿੰਦੇ ਜੀ ਕਿਤੇ ਕਦਾਈਂ ਜਦੋਂ ਕੋਈ ਦਿਨ ਤਿਉਹਾਰ ਆਉਂਦਾ ਉਦੋਂ ਆਉਂਦੇ ਨੇ, ਤੇ ਮੱਥਾ ਟੇਕ ਕੇ ਨਿਕਲ ਜਾਂਦੇ ਆ, ਹੈ ਨਾ। ਕਹਿੰਦੇ ਕਦੇ ਸੇਵਾ ਸਿਮਰਨ? ਕਹਿੰਦੇ ਜੀ ਸੇਵਾ ਸਿਮਰਨ ਤਾਂ ਦੂਰ ਦੂਰ ਤੱਕ ਕਰਦੇ ਹੀ ਨਹੀਂ, ਕਿਉਂਕਿ ਆਥਣੇ ਸ਼ਰਾਬਾਂ ਦੇ ਦੌਰ ਚੱਲਦੇ ਆ, ਪਾਰਟੀਆਂ ਕਰਦੇ ਨੇ, ਨਜ਼ਾਰੇ ਲੈਂਦੇ ਨੇ ਜੀ ਉਹ। ਅਤੇ ਫਿਰ ਬਾਬਾ ਜੀ ਹੱਸਦੇ ਨੇ, ਕਹਿੰਦੇ ਭਾਈ ਉਹ ਤੁਹਾਨੂੰ ਲੱਗਦਾ ਵੀ ਨਜ਼ਾਰੇ ਲੈਂਦੇ ਨੇ, ਪਰ ਉਹਨਾਂ ਨੂੰ ਹੁਕਮ ਹੀ ਨਹੀਂ ਹੋਇਆ। ਕਿਉਂਕਿ ਕਈ ਵਾਰੀ ਇਹ ਹੁੰਦਾ ਵੀ ਕੋਈ ਬੰਦਾ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਰਹਿੰਦਾ, ਪਰ ਉਹਨੂੰ ਹੁਕਮ ਨਹੀਂ, ਉਹ ਗੁਰਦੁਆਰਾ ਸਾਹਿਬ ਵੱਲ ਦੇਖ ਵੀ ਨਹੀਂ ਸਕਦਾ, ਨੀਵੀਂ ਪਾ ਕੇ ਹੀ ਲੰਘ ਜਾਂਦਾ। ਅਤੇ ਕੋਈ ਬੰਦਾ ਉਸੇ ਗੁਰਦੁਆਰਾ ਸਾਹਿਬ ਦੇ ਵਿੱਚ ਹਰ ਰੋਜ਼ ਪੰਜ ਕਿਲੋਮੀਟਰ ਤੋਂ ਚੱਲ ਕੇ ਆਉਂਦਾ, ਚਾਹੇ ਔਖਾ ਆਵੇ ਚਾਹੇ ਸੌਖਾ ਆਵੇ, ਉਹਨੇ ਰੋਜ਼ ਆਪਣੀ ਹਾਜ਼ਰੀ ਲਵਾਉਣੀ ਆ। ਕਿਉਂ? ਕਿਉਂਕਿ ਉਹਨੂੰ ਪਾਤਸ਼ਾਹ ਨੇ ਹੁਕਮ ਦਿੱਤਾ ਹੋਇਆ, ਉਹਨੂੰ ਪਾਤਸ਼ਾਹ ਨੇ ਸੱਦਿਆ ਗੁਰਦੁਆਰਾ ਸਾਹਿਬ ਦੇ ਵਿੱਚ ਹਾਜ਼ਰੀ ਲਵਾਉਣ ਵਾਸਤੇ। ਸੋ ਇਹ ਜਿਹੜੀਆਂ ਰਹਿਮਤਾਂ, ਜਿਹੜੀਆਂ ਬਖਸ਼ਿਸ਼ਾਂ ਨੇ, ਇਹ ਪਾਤਸ਼ਾਹ ਵੱਲੋਂ ਹੀ ਹੁੰਦੀਆਂ ਨੇ, ਕਿਉਂਕਿ ਜੇ ਉਹਦਾ ਹੁਕਮ ਨਾ ਹੋਵੇ ਤਾਂ ਅਸੀਂ ਉਹਦਾ ਨਾਂ ਲੈਣਾ ਤਾਂ ਦੂਰ, ਉਹਦਾ ਨਾਂ ਸੁਣ ਵੀ ਨਹੀਂ ਸਕਦੇ। ਜੇ ਉਹਦਾ ਹੁਕਮ ਨਾ ਹੋਵੇ, ਜੇ ਉਹਦੀਆਂ ਰਹਿਮਤਾਂ ਨਾ ਹੋਣ, ਅਸੀਂ ਗੁਰਦੁਆਰਾ ਸਾਹਿਬ ਆਉਣਾ ਤਾਂ ਦੂਰ, ਅਸੀਂ ਗੁਰਦੁਆਰਾ ਸਾਹਿਬ ਵੱਲ ਦੇਖ ਵੀ ਨਹੀਂ ਸਕਦੇ। ਇਹ ਸਾਰੀਆਂ ਬਖਸ਼ਿਸ਼ਾਂ ਰੱਬ ਤੋਂ ਹੀ ਮਿਲਦੀਆਂ ਨੇ। ਜੇ ਤੁਸੀਂ ਗੁਰਦੁਆਰਾ ਸਾਹਿਬ ਆ ਰਹੇ ਹੋ, ਜੇ ਤੁਸੀਂ ਸੇਵਾ ਸਿਮਰਨ ਕਰ ਰਹੇ ਹੋ, ਜੇ ਤੁਸੀਂ ਕਿਤੇ ਕਦਾਈਂ ਬਹਿ ਕੇ ਗੁਰਬਾਣੀ ਪੜ੍ਹਦੇ ਹੋ ਜਾਂ ਸੁਣਦੇ ਹੋ, ਜੇ ਤੁਸੀਂ ਕਿਸੇ ਦੀ ਮਦਦ ਕਰਦੇ ਹੋ, ਜੇ ਤੁਸੀਂ ਚੰਗਾ ਬੋਲ ਪਾ ਰਹੇ ਹੋ, ਜੇ ਤੁਸੀਂ ਵਧੀਆ ਸੌਂਦੇ ਹੋ, ਜੇ ਤੁਸੀਂ ਦੋ ਵੇਲੇ ਦੀ ਰੋਟੀ ਖਾਂਦੇ ਹੋ, ਤਾਂ ਤੁਸੀਂ ਸਮਝੋ ਕਿ ਤੁਹਾਡੇ ਉੱਤੇ ਜਿਹੜੀਆਂ ਰਹਿਮਤਾਂ ਨੇ, ਜਿਹੜੀਆਂ ਬਖਸ਼ਿਸ਼ਾਂ ਨੇ, ਉਹ ਹਰ ਸਮੇਂ ਨੇ ਪਰਮਾਤਮਾ ਦੀਆਂ। ਅਤੇ ਜੇ ਤੁਸੀਂ ਇਹ ਕਹਿੰਦੇ ਹੋ ਵੀ ਦੁੱਖ ਸੁੱਖ ਆ, ਤਾਂ ਫਿਰ ਤੁਸੀਂ ਆਪਣੇ ਗੁਰੂਆਂ ਦਾ ਜਿਹੜਾ ਇਤਿਹਾਸ ਆ ਉਹਨੂੰ ਪੜ੍ਹ ਕੇ ਦੇਖੋ। ਉਹਨਾਂ ਨੇ ਦਸ ਜਨਮਾਂ ਦੇ ਵਿੱਚ ਸਾਨੂੰ ਇਹੀ ਸਿਖਾਇਆ ਕਿ ਇਸ ਦੁਨੀਆ ਦੇ ਉੱਤੇ ਜਦੋਂ ਅਸੀਂ ਜਨਮ ਲੈਂਦੇ ਹਾਂ ਤਾਂ ਸਾਨੂੰ ਦੋ ਦੇ ਨਾਲ ਚੱਲਣਾ ਹੀ ਪੈਂਦਾ। ਜੇ ਦਿਨ ਆ ਤਾਂ ਰਾਤ ਆ, ਜੇ ਸੱਚ ਆ ਤਾਂ ਝੂਠ ਆ, ਜੇ ਚੰਗਾ ਤਾਂ ਮਾੜਾ, ਉਸੇ ਤਰ੍ਹਾਂ ਜੇ ਦੁੱਖ ਆ ਤਾਂ ਸੁੱਖ ਆ, ਜੇ ਸੁੱਖ ਆ ਤਾਂ ਦੁੱਖ ਆ। ਇਹ ਚੀਜ਼ਾਂ ਹੁੰਦੇ ਹੁੰਦੇ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਭਾਣੇ 'ਚ ਕਿਵੇਂ ਰਹਿਣਾ, ਇਹੀ ਸਿਖਾਉਣ ਵਾਸਤੇ ਗੁਰੂ ਪਾਤਸ਼ਾਹ ਨੇ ਜਿਹੜੇ ਉਹ ਇਨਸਾਨੀ ਜਨਮ ਲੈ ਕੇ ਸਾਡੇ ਵਿੱਚ ਰਹਿ ਕੇ ਸਾਨੂੰ ਇਹ ਚੀਜ਼ਾਂ ਸਿਖਾ ਕੇ ਗਏ ਨੇ ਕਿ ਭਾਈ ਇਸ ਦੁਨੀਆ ਦੇ ਵਿੱਚ ਰਹਿ ਕੇ ਦੁੱਖ ਸੁੱਖ ਆਉਣੇ ਨੇ ਅਤੇ ਉਹਨੂੰ ਤੁਸੀਂ ਰੱਬ ਦਾ ਭਾਣਾ ਮੰਨ ਕੇ ਅਤੇ ਸਬਰ ਸ਼ੁਕਰ ਦੇ ਨਾਲ ਸਾਰੀਆਂ ਚੀਜ਼ਾਂ ਹੰਢਾਉਣੀਆਂ ਨੇ। ਅਤੇ ਇਸੇ ਦੁੱਖ ਸੁੱਖ ਦੇ ਵਿੱਚ ਰਹਿੰਦੇ ਹੋਏ ਜਦੋਂ ਅਸੀਂ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਦੇ ਹਾਂ ਤਾਂ ਸਾਨੂੰ ਰੱਬ ਉਹ ਮਾਰਗ ਦਿਖਾਉਂਦਾ ਜਿੱਥੋਂ ਫਿਰ ਸਾਡਾ ਜਨਮ ਮਰਨਾ ਜਿਹੜਾ ਉਹ ਕੱਟਿਆ ਜਾਂਦਾ ਅਤੇ ਅਸੀਂ ਹਮੇਸ਼ਾ ਦੇ ਲਈ ਉਸ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਲੀਨ ਹੋ ਜਾਂਦੇ ਹਾਂ। ਇਸ ਕਰਕੇ ਜੇ ਤੁਹਾਨੂੰ ਕੋਈ ਬੰਦਾ ਇਹ ਲੱਗਦਾ ਕਿ ਘੱਟ ਪਾਠ ਪੂਜਾ ਕਰਦਾ ਅਤੇ ਉਹ ਖੁਸ਼ ਆ, ਜ਼ਿਆਦਾ ਸੁਖੀ ਆ, ਤਾਂ ਇਹ ਸਿਰਫ ਇੱਕ ਦਿਖਾਵੇ ਨੇ ਜਿਹੜੇ ਤੁਸੀਂ ਦੂਰੋਂ ਬੈਠੇ ਦੇਖਦੇ ਹੋ ਅਤੇ ਤੁਸੀਂ ਅੰਦਾਜ਼ੇ ਲਾਉਂਦੇ ਹੋ ਦੂਜੇ ਬੰਦੇ ਬਾਰੇ। ਨਹੀਂ ਤਾਂ ਸਾਨੂੰ ਕਿਸੇ ਬੰਦੇ ਦੀ ਜ਼ਿੰਦਗੀ ਦੇ ਵਿੱਚ ਪਤਾ ਹੀ ਨਹੀਂ ਕਿੱਥੇ ਕੀ ਚੱਲ ਰਿਹਾ।
ਤੇ ਜੇ ਤੁਸੀਂ ਗੁਰਦੁਆਰਾ ਸਾਹਿਬ ਆ ਰਹੇ ਹੋ, ਸੇਵਾ ਸਿਮਰਨ ਕਰ ਸਕਦੇ ਹੋ, ਜੇ ਤੁਸੀਂ ਗੁਰਬਾਣੀ ਸੁਣ ਸਕਦੇ ਹੋ, ਤਾਂ ਤੁਸੀਂ ਬਹੁਤ ਵੱਡੀ ਬਖਸ਼ਿਸ਼ ਆ ਤੁਹਾਡੇ ਉੱਤੇ। ਇਸ ਚੀਜ਼ ਦਾ ਸ਼ੁਕਰਾਨਾ ਹਰ ਸਮੇਂ ਕਰਿਆ ਕਰੋ ਰੱਬ ਦੇ ਅੱਗੇ। ਇਸੇ ਲਈ ਉਹ ਕਹਿੰਦੇ ਵੀ ਤੁਸੀਂ ਰੱਬ 'ਤੇ ਸ਼ੰਕਾ ਨਹੀਂ ਕਰਨਾ, ਆਪਣੇ ਵੱਲ ਦੇਖਣਾ ਕਿ ਜੇ ਕੋਈ ਕਮੀ ਪੇਸ਼ੀ ਆ, ਜੇ ਕੁਛ ਨਹੀਂ ਬਣ ਰਿਹਾ, ਜੇ ਕੋਈ ਤੁਹਾਡੀ ਮੰਗ ਨਹੀਂ ਪੂਰੀ ਹੋ ਰਹੀ, ਤਾਂ ਉਹਦੇ ਵਿੱਚ ਤੁਹਾਡੇ ਵੱਲੋਂ ਕੋਈ ਕਮੀ ਪੇਸ਼ੀ ਹੋਣੀ ਆ ਜਾਂ ਫਿਰ ਜੋ ਤੁਸੀਂ ਮੰਗ ਰਹੇ ਹੋ ਉਹ ਤੁਹਾਡੇ ਵਾਸਤੇ ਚੰਗਾ ਨਹੀਂ ਹੋਣਾ। ਸੋ ਇਸ ਕਰਕੇ ਕਈ ਵਾਰੀ ਸਾਨੂੰ ਮੰਗਣ ਦੀ ਬਜਾਏ ਰੱਬ ਦੇ ਉੱਤੇ ਭਰੋਸਾ ਕਰਕੇ ਸਾਰੀਆਂ ਚੀਜ਼ਾਂ ਰੱਬ 'ਤੇ ਸਿੱਟ ਦੇਣੀਆਂ ਚਾਹੀਦੀਆਂ ਕਿ ਪਾਤਸ਼ਾਹ ਮੈਨੂੰ ਸਮਝ ਨਹੀਂ, ਮੈਂ ਮੰਗ ਕੇ ਦੇਖ ਲਿਆ ਅਤੇ ਮੇਰਾ ਮੰਗਿਆ ਹਰ ਵਾਰੀ ਗਲਤ ਹੋ ਜਾਂਦਾ, ਹੁਣ ਤੁਸੀਂ ਬਖਸ਼ਿਸ਼ ਕਰਨੀ ਆ, ਤੁਸੀਂ ਦੇਖੋ ਵੀ ਮੇਰੇ ਵਾਸਤੇ ਕੀ ਚੰਗਾ ਅਤੇ ਕੀ ਮਾੜਾ। ਮੈਂ ਸਭ ਕੁਛ ਤੁਹਾਡੇ 'ਤੇ ਛੱਡਤਾ, ਅੱਜ ਤੋਂ ਬਾਅਦ ਬਸ ਮੈਂ ਤੁਹਾਡਾ ਨਾਮ ਲੈਣਾ, ਮੈਂ ਤੁਹਾਨੂੰ ਧਿਆਉਣਾ, ਸੇਵਾ ਸਿਮਰਨ ਕਰਨੀ ਆ। ਅੱਗੇ ਮੇਰੀ ਜ਼ਿੰਦਗੀ ਦੇ ਜਿਹੜੇ ਰਾਹ ਨੇ ਉਹ ਤੁਸੀਂ ਆਪ ਮੈਨੂੰ ਦੱਸਣੇ ਆ ਵੀ ਮੈਂ ਕਿੱਧਰ ਨੂੰ ਜਾਣਾ। ਜਦੋਂ ਤੁਹਾਡਾ ਪੂਰਨ ਭਰੋਸਾ ਰੱਬ ਦੇ ਉੱਤੇ ਹੋਊਗਾ ਤਾਂ ਫਿਰ ਤੁਹਾਨੂੰ ਰੱਬ ਆਪਣੇ ਆਪ ਹੀ ਸਹੀ ਦਿਸ਼ਾ ਅਤੇ ਸਹੀ ਕਾਰੋਬਾਰ ਵੱਲ ਨੂੰ ਲੈ ਕੇ ਜਾਊਗਾ। ਇੰਨੀਆਂ ਗੱਲਾਂ ਜਦੋਂ ਉਹ ਬਾਬਾ ਜੀ ਤੋਂ ਸੁਣਦੇ ਨੇ ਤਾਂ ਹੁਣ ਉਹਨਾਂ ਦੇ ਅੰਦਰ ਇੱਕ ਜੋਸ਼ ਵੀ ਪੈਦਾ ਹੁੰਦਾ ਅਤੇ ਉਹਨਾਂ ਨੂੰ ਲੱਗਦਾ ਵੀ ਵਾਕਈ ਯਾਰ ਅਸੀਂ ਕੁਛ ਜ਼ਿਆਦਾ ਹੀ ਦਿਮਾਗ ਦੇ ਵਿੱਚ ਸੋਚ ਲਿਆ ਸੀਗਾ, ਇੱਦਾਂ ਨਹੀਂ ਹੈਗਾ, ਸਾਡੇ ਉੱਤੇ ਰਹਿਮਤਾਂ ਹੈਗੀਆਂ ਨੇ, ਸਾਡੇ ਉੱਤੇ ਬਖਸ਼ਿਸ਼ਾਂ ਹੈਗੀਆਂ ਨੇ। ਅਸੀਂ ਜੇ ਸਾਡੇ ਕੋਲੇ ਘੱਟ ਪੈਸੇ ਨੇ ਫਿਰ ਵੀ ਅਸੀਂ ਕਿਸੇ ਨਾ ਕਿਸੇ ਦਾ ਭਲਾ ਕਰਨ ਦਾ ਸੋਚਦੇ ਹਾਂ। ਜੇ ਸਾਡੇ ਕੋਲੇ ਪੈਸੇ ਘੱਟ ਨੇ ਅਸੀਂ ਕਿਸੇ ਭੁੱਖੇ ਨੂੰ ਖਵਾ ਵੀ ਦਿੰਦੇ ਹਾਂ ਉਹਦੇ ਵਿੱਚੋਂ, ਅਤੇ ਅਸੀਂ ਗੁਰਦੁਆਰਾ ਸਾਹਿਬ ਆ ਕੇ ਸੇਵਾ ਸਿਮਰਨ ਵੀ ਕਰਦੇ ਹਾਂ, ਕਦੇ ਕਦੇ ਬਾਣੀ ਪੜ੍ਹ ਵੀ ਲਈਦੀ ਆ ਅਤੇ ਸੁਣ ਵੀ ਲਈਦੀ ਆ। ਸੋ ਇਹਦਾ ਮਤਲਬ ਸਾਡੇ 'ਤੇ ਬਖਸ਼ਿਸ਼ਾਂ ਹੈਗੀਆਂ ਨੇ। ਹੁਣ ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਆਉਂਦੀ ਆ ਕਿ ਅਸੀਂ ਐਵੇਂ ਹੀ ਪਾਤਸ਼ਾਹ ਦੇ ਉੱਤੇ ਸ਼ੰਕਾ ਕੀਤਾ। ਉਹ ਮਾਫੀ ਮੰਗਦੇ ਆ ਮਨੋ ਮਨ ਅਤੇ ਬਾਬਾ ਜੀ ਦਾ ਧੰਨਵਾਦ ਕਰਕੇ ਖੁਸ਼ੀ-ਖੁਸ਼ੀ ਆਪਣੇ ਘਰਾਂ ਨੂੰ ਮੁੜ ਜਾਂਦੇ ਨੇ। ਅਤੇ ਹੁਣ ਉਹਨਾਂ ਦਾ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਜਿਹੜਾ ਭਰੋਸਾ ਉਹ ਹੋਰ ਵੀ ਵੱਧ ਗਿਆ। ਇਸੇ ਕਰਕੇ ਤੁਹਾਨੂੰ ਅਕਸਰ ਹੀ ਕਹੀਦਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਉਹਦੇ 'ਤੇ ਭਰੋਸਾ ਰੱਖੋ, ਚਮਤਕਾਰ ਹੁੰਦੇ ਆ ਅਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।